Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਐਮਰਜੈਂਸੀ ਵਾਰਡ ਵਿਖੇ ਮੌਜੂਦ ਹਾਂ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਬੀਤੀ ਰਾਤ ਸਿਹਤ ਖਰਾਬ ਹੋਣ ਮਗਰੋਂ ਇੱਥੇ ਪਹੁੰਚੇ ਸਨ। ਉਹਨਾਂ ਦਾ ਚੈੱਕਅਪ ਹੋਇਆ। ਇਸ ਵਕਤ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ ਸਿਹਤ ਕਿਸ ਤਰ੍ਹਾਂ ਦੀ ਹੈ। ਸਭ ਤੋਂ ਪਹਿਲਾਂ ਤਾਂ ਡੱਲੇਵਾਲ ਸਾਹਿਬ, ਸਿਹਤ ਕਿਸ ਤਰ੍ਹਾਂ ਦੀ ਹੈ?
ਠੀਕ ਹੈ ਸਿਹਤ, ਵਾਹਿਗੁਰੂ ਦੀ ਕਿਰਪਾ ਹੈ। ਚੈੱਕਅਪ ਹੋਇਆ, ਟੈਸਟ ਹੋਏ ਆ, ਕੁਛ ਕੁਛ ਟੈਸਟਾਂ ਦੀਆਂ ਰਿਪੋਰਟਾਂ ਆ ਗਈਆਂ, ਕੁਛ ਅਜੇ ਰਹਿੰਦੀਆਂ ਨੇ। ਕੋਈ ਐਡੀ ਖਤਰੇ ਵਾਲੀ ਗੱਲ ਨਹੀਂ ਹੈ। ਬਾਕੀ ਜਿਹੜਾ ਅੰਦੋਲਨਕਾਰੀਆਂ ਦੇ ਨਾਲ ਜਿਹੜਾ ਇਹ ਕੁਛ ਹੁੰਦਾ ਹੈ, ਇਹ ਅਕਸਰ ਜ਼ਿੰਦਗੀ ਦਾ ਹਿੱਸਾ ਹੈ ਸਾਡੀ ਦਾ, ਇਹ ਹੁੰਦਾ ਰਹਿੰਦਾ ਹੈ। ਕੋਈ ਪਹਿਲੀ ਵਾਰੀ ਨਹੀਂ ਹੋਇਆ। ਪਤਾ ਨਹੀਂ ਕਿੰਨੀ ਵਾਰੀ ਅੱਥਰੂ ਗੈਸ ਦੇ ਗੋਲੇ ਸਾਡੇ ਤੇ ਡਿੱਗ ਪਏ, ਡਿੱਗ ਚੁੱਕੇ ਆ ਔਰ ਅਸੀਂ ਉਹਦਾ ਮੁਕਾਬਲਾ ਮਤਲਬ ਕਰਨ ਜਾਣਦੇ ਹਾਂ। ਕੋਈ ਐਡੀ ਗੱਲ ਨਹੀਂ, ਚੜ੍ਹਦੀ ਕਲਾ 'ਚ ਹੈ, ਵਾਹਿਗੁਰੂ ਕਿਰਪਾ ਕਰੇਗਾ, ਮੋਰਚਾ ਵੀ ਜਿੱਤਾਂਗੇ।
ਮੋਰਚਾ ਕਿਸ ਤਰ੍ਹਾਂ ਵੇਖ ਰਹੇ ਹੋ ਇਸ ਵਾਰ ਦਾ, ਜਿਹੜਾ ਕਿਸਾਨੀ ਅੰਦੋਲਨ ਭਾਗ 2 ਚੱਲ ਰਿਹਾ ਹੈ, ਕਿਸ ਤਰ੍ਹਾਂ ਵੇਖ ਰਹੇ ਹੋ? 13 ਫਰਵਰੀ ਤੋਂ ਲਗਾਤਾਰ ਬਾਰਡਰਾਂ ਦੇ ਉੱਪਰ ਡਟੇ ਹੋਏ ਹੋ।
ਦੇਖੋ, ਅਸੀਂ ਪਹਿਲੀ ਤਾਂ ਗੱਲ ਇਹ ਹੈ ਕਿ ਮੋਰਚਾ ਜੇ ਤੁਸੀਂ ਸਹੀ ਪੁੱਛਦੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਇਹ ਗੱਲਾਂ ਅੰਕਿਤ ਨੇ। ਭਗਤ ਸਦਨਾ ਜੀ ਨੇ ਆਪਣੀ ਬਾਣੀ 'ਚ ਕਿਹਾ, ਕਹਿੰਦਾ ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲਾ ਸਧਨਾ ਜਨ ਤੋਰਾ। ਇਹ ਜਿਹੜਾ ਮੋਰਚਾ ਹੈ ਸਾਡਾ ਨਹੀਂ ਹੈ, ਇਹ ਮੋਰਚਾ ਵਾਹਿਗੁਰੂ ਦਾ ਹੈ, ਉਹਨੇ ਲਾਇਆ ਹੈ, ਉਹ ਹੀ ਚਲਵਾ ਰਿਹਾ ਹੈ। ਅਰਦਾਸ ਵੀ ਹੈ ਉਹਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ, ਜੇ ਤਾਂ ਇਹ ਮੋਰਚਾ ਅਸੀਂ ਲੋਕਾਂ ਦੇ ਭਲੇ ਲਈ ਲਾਇਆ ਹੈ, ਤੁਸੀਂ ਜਾਣਦੇ ਹੋ, ਫਿਰ ਤਾਂ ਮਾਲਕਾ ਮਿਹਰ ਕਰ, ਹਰ ਕਦਮ ਕਦਮ ਤੇ ਇਹਦੇ ਨਾਲ ਸਹਾਈ ਹੋ ਕੇ ਪਹਿਲੇ ਮੋਰਚੇ ਦੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਲਿਜਾ ਕੇ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋਵੇ। ਦੂਸਰੀ ਗੱਲ ਹੈ ਜਿਹੜੀ ਮੋਰਚੇ ਦੇ ਉੱਤੇ ਜਿਹੜੀ ਸਰਕਾਰ ਦੇ ਹਮਲੇ ਨੇ, ਉਹ ਇਹੋ ਜਿਹੇ ਨੇ, ਇਹ ਮੰਨਣਾ ਪਏਗਾ ਕਿ ਇਸ ਮੋਰਚੇ ਨੇ ਕੇਂਦਰ ਸਰਕਾਰ, ਹਰਿਆਣਾ ਸਰਕਾਰ ਹਿਲਾ ਰੱਖੀ ਹੈ। ਐਡੀ ਵੱਡੀ ਬੈਰੀਕੇਟਿੰਗ ਕੱਲਾ ਇੱਥੇ ਨਹੀਂ, ਪਤਾ ਲੱਗਿਆ ਕਿ ਇਦੋਂ ਵੀ ਵੱਡੀ ਬੈਰੀਕੇਟਿੰਗ ਸਿੰਘੂ ਬਾਰਡਰ ਦੇ ਉੱਤੇ, ਟਿਕਰੀ ਬਾਰਡਰ ਦੇ ਉੱਤੇ ਇਦੋਂ ਵੀ ਮਜ਼ਬੂਤੀ ਨਾਲ ਕੀਤੀ ਹੋਈ ਹੈ। ਇਹਦਾ ਮਤਲਬ ਕਿਸਾਨਾਂ ਤੋਂ ਇੰਨਾ ਡਰ ਲੱਗਣ ਲੱਗ ਗਿਆ ਸਰਕਾਰ ਨੂੰ।
ਇਸ ਵਾਰ ਆਪਾਂ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਬਾਰਡਰ ਕਾਫੀ ਪੱਕੇ ਕਰਤੇ, ਕਿੱਲਾਂ ਲਗਾਤੀਆਂ ਸੀਗੀਆਂ, ਹਾਲਾਂਕਿ ਕਿੱਲਾਂ ਤਾਂ ਨੌਜਵਾਨਾਂ ਨੇ ਪੱਟਤੀਆਂ। ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਹਮਲੇ ਜਿਹੜੇ ਕੀਤੇ ਜਾ ਰਹੇ ਨੇ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਲਗਾਤਾਰ ਡਰੋਨ ਉੱਡ ਰਹੇ ਨੇ ਜਾਂ ਅੱਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ।
ਇਹ ਕਿਉਂਕਿ ਅਸੀਂ ਦੂਸਰੀ ਮੀਟਿੰਗ, ਤੀਸਰੀ ਮੀਟਿੰਗ ਦੇ ਵਿੱਚ ਸਾਡੀ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਉਹ ਸਾਰੇ ਜੋ ਇਹਨਾਂ ਨੇ ਵੈਪਨ ਵਰਤੇ ਸਾਡੇ ਤੇ, ਟੇਬਲ ਤੇ ਲਿਜਾ ਕੇ ਦਿਖਾ ਚੁੱਕੇ ਆ ਕਿ ਭਾਈ ਕੀ ਇਹਨਾਂ ਨੂੰ ਵਰਤਣ ਦਾ ਅਲਾਊ ਹੈ। ਅੱਜ ਇੱਥੇ ਇੱਕ ਡਾਕਟਰ ਨਾਲ ਗੱਲ ਹੋਈ, ਉਹ ਕਹਿੰਦੇ ਉਹਨੇ ਦੱਸਿਆ ਵੀ ਇਹ ਚਾਰ ਗੈਸਾਂ ਮਿਲਾ ਕੇ ਇਹ ਹਮਲਾ ਕੀਤਾ ਜਾ ਰਿਹਾ ਹੈ। ਇਹਦੇ ਨਾਲ ਜਿਹੜਾ ਹਮਲਾ ਹੋ ਰਿਹਾ ਹੈ, ਇਹ ਜਿਹੜੇ ਅੱਥਰੂ ਗੋਲੇ, ਇਕੱਲੇ ਅੱਥਰੂ ਗੋਲੇ ਨਾ ਮੰਨੋ, ਇਹ ਤੁਹਾਡੇ ਲੰਗਸ ਦੇ ਉੱਤੇ, ਤੁਹਾਡੀ ਸਕਿਨ ਦੇ ਉੱਤੇ ਫਿਊਚਰ ਦੇ ਵਿੱਚ ਬਹੁਤ ਗੰਭੀਰ ਬਿਮਾਰੀਆਂ ਪੈਦਾ ਕਰਨ ਵਾਲਾ ਇਹ ਸਮਾਨ ਹੈ, ਜਿਹਨੂੰ ਕਿ ਜਨੇਵਾ ਕਾਨਫਰੰਸ ਦੇ ਵਿੱਚ ਪੂਰੇ ਵਰਲਡ ਦੇ ਅੰਦਰ 1993 ਚ ਇਹਨੂੰ ਬੈਨ ਕਰ ਦਿੱਤਾ ਗਿਆ। ਲੇਕਿਨ ਅੱਜ ਸਾਡੇ ਤੇ ਉਹ ਸਾਡੀ ਸਰਕਾਰ ਉੱਥੇ ਵਰਲਡ ਲੈਵਲ ਤੇ ਇਹਨੂੰ ਬੈਨ ਕੀਤਾ ਹੈ ਕਿ ਤੁਸੀਂ ਬਾਹਰਲੇ ਦੁਸ਼ਮਣ ਤੇ ਵੀ ਨਹੀਂ ਵਰਤਣਾ ਇਹ, ਲੇਕਿਨ ਸਾਡੀ ਸਰਕਾਰ ਸਾਡੇ ਤੇ ਹੀ ਵਰਤ ਰਹੀ ਹੈ। ਇਹਦਾ ਮਤਲਬ ਅਸੀਂ ਦੁਸ਼ਮਣਾਂ ਨਾਲੋਂ ਵੀ ਸਾਨੂੰ ਬੁਰੇ ਸਮਝ ਰੱਖਿਆ। ਸੋ ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਐਕਸ਼ਨ ਨਾ ਲੈਣਾ, ਸਾਡੇ ਬੰਦੇ ਉਸ ਦਿਨ ਵੀ ਅਗਵਾ ਕਰਕੇ ਲੈ ਕੇ ਗਈ ਹਰਿਆਣਾ ਪੁਲਿਸ, ਕੱਲ੍ਹ ਫੇਰ ਸਾਡੇ ਟਰੈਕਟਰ ਤੋੜੇ ਨੇ, ਟਰੈਕਟਰਾਂ ਦੇ ਵਿੱਚ ਬੈਠੇ ਚਾਰ ਆਦਮੀਆਂ ਨੂੰ ਫੇਰ ਲੈ ਕੇ ਗਈ, ਪੰਜਾਂ ਨੂੰ। ਇੱਕ ਦਾ ਤਾਂ ਮੈਨੂੰ ਪਤਾ ਲੱਗਿਆ ਸਿਰ ਪਾੜਿਆ, ਉਹਦੀ ਢੂਹੀ, ਉਹਦੀ ਲੱਤਾਂ ਤੋੜੀਆਂ ਗਈਆਂ ਨੇ
ਬੋਰੀਆਂ 'ਚ ਪਾ ਕੇ ਸੁੱਟ
ਬੋਰੀਆਂ 'ਚ ਪਾ ਕੇ। ਔਰ ਇਹ ਜਿਹੜੀ ਹੈ ਕਿ ਪੰਜਾਬ ਗੌਰਮੈਂਟ ਨੂੰ ਅਸੀਂ ਇਹ ਗੱਲ ਕਹੀ ਹੈ ਕਿ ਸਾਡਾ ਇਹ ਨੌਜਵਾਨ ਸ਼ਹੀਦ ਹੋਇਆ ਜਿਹੜਾ ਸਾਡੇ ਏਰੀਏ 'ਚ ਆ ਕੇ ਸ਼ਹੀਦ ਕੀਤਾ, ਧਾਰਾ ਲਾਓ। ਉਹਨੂੰ ਗੋਲੀ ਮਾਰ ਕੇ ਮਾਰਿਆ ਗਿਆ, ਧਾਰਾ ਲਾਓ। ਸਾਡੇ ਆਦਮੀ ਇੱਥੋਂ ਅਗਵਾ ਕਰਕੇ ਲੈ ਕੇ ਗਏ ਨੇ, ਧਾਰਾ ਲਾਓ। ਇਹ ਸਾਰੀਆਂ ਧਾਰਾਵਾਂ ਲਾ ਕੇ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕਰੋ। ਉਹ ਜਿਹੜਾ ਮੁਕੱਦਮਾ ਦਰਜ ਕਰਦੇ ਨੇ, ਉਸ ਮੁਕੱਦਮੇ ਦੇ ਨੂੰ ਅੱਗੇ ਦੇਖਦੇ ਹਾਂ ਸਰਕਾਰ ਦੀ ਕਿੰਨੀ ਕੁ ਉਹਦੇ ਤੇ ਮਨਸ਼ਾ ਸਪਸ਼ਟ ਹੋਏਗੀ। ਜਿਵੇਂ ਪਿੱਛੇ ਇੱਕ ਦਿਨ ਅਸੀਂ ਇਹਨਾਂ ਨੂੰ ਹਰਿਆਣਾ ਪੁਲਿਸ ਦਾ ਇੱਕ ਜਵਾਨ ਫੜ ਕੇ ਦਿੱਤਾ ਸੀ।
ਸ਼ੇਰਨੀ ਵਾਲਾ।
ਹਾਂ, ਉਹ ਜਿਹੜਾ ਮੁਲਾਜ਼ਮ ਫੜ ਕੇ ਦਿੱਤਾ ਹੈ, ਉਹਦੇ ਤੇ ਕਹਿਤਾ ਕਿ ਡੀਜੀ ਸਾਹਿਬ ਨੇ ਡਿਊਟੀ ਲਾ ਦਿੱਤੀ ਹੈ ਡੀਆਈਜੀ ਸਾਹਿਬ ਦੀ, ਲੇਕਿਨ ਜਿਹਦੀ ਡਿਊਟੀ ਲਾਈ, ਉਹ ਡਿਊਟੀ ਲਾਈ ਵਾਲੇ ਨੇ ਅੱਜ ਤੱਕ ਕੀ ਕੀਤਾ, ਕੋਈ ਰਿਪੋਰਟ ਨਹੀਂ ਸਾਡੇ ਕੋਲੇ। ਤੇ ਜੇ ਇਕੱਲੀਆਂ ਡਿਊਟੀਆਂ ਲਾ ਕੇ ਵਕਤ ਲੰਘਾਉਣਾ ਹੈ ਫਿਰ ਜੀ।
ਤੁਸੀਂ ਕੱਲ੍ਹ ਦੀ ਇਹ ਵੀਡੀਓ ਦੇਖੀ ਹੋਏਗੀ ਜਿਹਦੇ ਵਿੱਚ ਟਰੈਕਟਰ ਟਰਾਲੀਆਂ ਭੰਨੇ ਜਾ ਰਹੇ ਨੇ ਤੇ ਉਰੇ ਆ ਕੇ ਜਿਹੜੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਟਰੈਕਟਰ ਟਰਾਲੀਆਂ ਦੇ ਟਾਇਰ ਪੈਂਚਰ ਕਰ ਰਹੀ ਹੈ, ਝੰਡੇ ਉਤਾਰ ਕੇ ਪੈਰਾਂ ਦੇ ਵਿੱਚ ਦਿੱਤੇ ਜਾ ਰਹੇ ਨੇ ਕਿਸਾਨਾਂ ਦੇ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਹਾਂ, ਇਹ ਇੱਕ ਤਰ੍ਹਾਂ ਦੇ ਨਾਲ ਇੱਕ ਆਰਗੇਨਾਈਜੇਸ਼ਨਾਂ ਨੂੰ ਵੰਗਾਰਿਆ ਹੈ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜਾ ਤੇਰਾ ਵੰਗਾਰਨਾ ਤੁਹਾਡਾ, ਇਹ ਇਹਨਾਂ ਵਿਚਾਰਿਆਂ ਨੇ ਕੀ ਵੰਗਾਰਨਾ ਸੀ।
ਇਹ ਸਰਕਾਰ ਵੰਗਾਰ ਰਹੀ ਹੈ, ਪਰ ਸਰਕਾਰ ਨੂੰ ਪਤਾ ਨਹੀਂ ਕਿ ਜਿਹੜੀ ਤੁਹਾਡੀ ਇਹ ਵੰਗਾਰ ਹੈ, ਇਹ ਭਵਿੱਖ ਦੇ ਵਿੱਚ ਕੀ ਰੂਪ ਲੈ ਸਕਦੀ ਹੈ। ਅਸੀਂ ਇਹ ਵੀ ਪਾਇਆ ਵਿੱਚ ਕਿ ਇਹਨਾਂ ਨੂੰ ਕੀ ਅਧਿਕਾਰ ਹੈ, ਸਾਡਾ ਝੰਡਾ ਹੈ, ਇਹਨਾਂ ਨੂੰ ਕਿਹੜੇ ਅਧਿਕਾਰ ਦਿੱਤਾ ਕਿ ਸਾਡੇ ਝੰਡੇ ਨੂੰ ਪੈਰਾਂ ਥੱਲੇ ਲਤੜੇ? ਸਾਡਾ ਸਨਮਾਨ ਹੈ, ਸਾਡਾ ਸਨਮਾਨ ਚਿੰਨ੍ਹ ਆ ਉਹ। ਅਸੀਂ ਇਹਦੇ ਤੇ ਵੱਖਰੇ ਤੌਰ ਦੇ ਉੱਤੇ ਇਹਨੂੰ ਘੇਰਾਂਗੇ ਕਿ ਜਿਹੜਾ ਇਹ ਥਾਪੀਆਂ ਮਾਰ ਰਿਹਾ ਨਾ ਝੰਡੇ ਪਾੜ ਕੇ ਲਾਹ ਕੇ, ਵਾਹਿਗੁਰੂ ਕਿਰਪਾ ਕਰੇ ਇਨਸਾਫ ਲਵਾਂਗੇ।
ਹੁਣ ਲੋਕ ਵੀ ਅੱਕ ਚੁੱਕੇ ਨੇ। ਲੋਕ ਕਹਿੰਦੇ ਕਿ ਵੀ ਕਿੰਨੀ ਕੁ ਸਮਾਂ ਲੱਗੇਗਾ, ਦਿੱਲੀ ਕਦੋਂ ਜਾਣਗੇ, ਕਿ ਬਾਰਡਰ ਬੰਦ ਹੋਏ ਹੋਏ ਨੇ, ਟਰੱਕਾਂ ਵਾਲਿਆਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ, ਨੌਜਵਾਨ ਵੀ ਕਾਫੀ ਨਾਰਾਜ਼ ਦਿਖਾਈ ਦੇ ਰਹੇ ਨੇ ਕਿ 13 ਤਰੀਕ ਤੋਂ ਬੈਠੇ ਆ ਵੀ ਕਦੋਂ ਕਿਸਾਨ ਆਗੂ ਹੁਕਮ ਕਰਨਗੇ ਅੱਗੇ ਜਾਣ ਲਈ।
ਦੇਖੋ, ਹਾਲਾਤਾਂ ਨੂੰ ਭਾਂਪਣਾ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੋ ਜਿਹੀ ਸਰਕਾਰ ਅੱਗੋਂ ਕਰ ਰਹੀ ਹੈ, ਇਹਦੇ ਤੇ ਰਣਨੀਤੀ ਦੁਬਾਰਾ ਘੜਨ ਦੇ ਲਈ ਅਸੀਂ ਕੱਲ੍ਹ ਨੂੰ ਮੀਟਿੰਗ ਸੱਦੀ ਹੈ ਕਿ ਕਿਹੋ ਜਿਹਾ ਅੰਦੋਲਨ ਦਾ ਰੂਪ ਕੀ ਹੋਵੇ, ਕਿਸ ਤਰੀਕੇ ਦੇ ਨਾਲ ਅਸੀਂ ਇਹਨੂੰ ਜਿੱਤ ਵੱਲ ਲਿਜਾਈਏ, ਕਿਉਂਕਿ ਅੰਦੋਲਨ ਸਾਡਾ ਪਰਪਸ ਮੰਗਾਂ ਮਨਾਉਣਾ ਹੈ, ਨਾ ਕਿ ਸਾਡਾ ਪਰਪਸ ਜ਼ਰੂਰ ਦਿੱਲੀ ਜਾਣਾ ਹੈ। ਦਿੱਲੀ ਇਸ ਲਈ ਜਾਂਦੇ ਹਾਂ ਕਿ ਅਸੀਂ ਇੱਥੇ ਬੈਠੇ ਰਹੇ ਹਾਂ, ਕਿੰਨਾ ਚਿਰ ਅਸੀਂ ਰੇਲਵੇ ਟਰੈਕਾਂ 'ਤੇ ਪਿਛਲੀ ਵਾਰੀ ਬੈਠੇ ਰਹੇ, ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ। ਲੇਕਿਨ ਅੱਜ ਇੱਥੋਂ ਅਸੀਂ ਨਿਕਲੇ ਹਾਂ ਤਾਂ ਚਾਰ ਮੀਟਿੰਗਾਂ ਹੋਈਆਂ ਸਰਕਾਰ ਨਾਲ। ਦਿੱਲੀ ਸਰਕਾਰ ਦੇ ਉੱਤੇ ਜਿਸ ਦਿਨ ਦਾ ਸਾਡਾ ਅੰਦੋਲਨ ਸ਼ੁਰੂ ਹੋਇਆ ਹੈ, ਉਸ ਦਿਨ ਦਾ ਅਸਰ ਨਜ਼ਰ ਆ ਰਿਹਾ ਹੈ। ਮੰਗਾਂ ਮਨਾਉਣਾ ਸਾਡਾ ਪਰਪਸ ਹੈ, ਕੋਈ ਜਿੱਦ ਪੁਗਾਉਣਾ ਸਾਡਾ ਪਰਪਸ ਨਹੀਂ ਹੈ। ਹਾਂ, ਰਣਨੀਤੀ ਕੀ ਹੋਵੇ, ਕਿਹੜੇ ਤਰੀਕੇ ਨਾਲ ਬਿਹਤਰ ਲੜਾਈ ਲੜ ਕੇ ਮੰਗਾਂ ਮਨਾਈਆਂ ਜਾ ਸਕਦੀਆਂ, ਘੱਟ ਤੋਂ ਘੱਟ ਨੁਕਸਾਨ ਨਾਲ ਕਿਵੇਂ ਮੰਗਾਂ ਮਨਾਈਆਂ ਜਾ ਸਕਦੀਆਂ, ਇਹ ਮਤਲਬ ਅਗਲੀ ਰਣਨੀਤੀ ਦਾ ਹਿੱਸਾ ਹੋਏਗਾ।
ਹੁਣ ਤੱਕ ਚਾਰ ਮੀਟਿੰਗਾਂ ਹੋਈਆਂ, ਚਾਰੋਂ ਦੀ ਚਾਰੋਂ ਬੇਸਿੱਟਾ ਰਹੀਆਂ ਨੇ। ਕੋਈ ਉਹਦੇ ਵਿੱਚ ਸਹਿਮਤੀ ਨਹੀਂ ਬਣੀ ਹੈ ਕਿ ਜਿਸ ਤਰ੍ਹਾਂ ਕੇਂਦਰੀ ਮੰਤਰੀ ਆ ਰਹੇ ਸੀਗੇ, ਪੰਜਾਬ ਦੇ ਮੁੱਖ ਮੰਤਰੀ ਵੀ ਉਹਦੇ ਵਿੱਚ ਸ਼ਾਮਿਲ ਹੋ ਰਹੇ ਸੀਗੇ, ਖੇਤੀਬਾੜੀ ਮੰਤਰੀ ਵੀ ਸ਼ਾਮਿਲ ਹੋ ਰਹੇ ਸੀਗੇ।
ਨਹੀਂ, ਜੇ ਸਹਿਮਤੀ ਬਣ ਜਾਂਦੀ ਤਾਂ ਫਿਰ ਤਾਂ ਮੋਰਚਾ ਚੱਕਿਆ ਜਾਂਦਾ। ਸਹਿਮਤੀ ਨਹੀਂ ਬਣੀ ਤਾਂ ਹੀ ਮਤਲਬ ਮੋਰਚਾ ਲੱਗਿਆ ਹੋਇਆ ਨਾ।
ਪ੍ਰਪੋਜ਼ਲ ਦਿੱਤਾ ਸੀਗਾ।
ਨਹੀਂ, ਜੇ ਪ੍ਰਪੋਜ਼ਲ ਦਿੱਤਾ ਤਾਂ ਪ੍ਰਪੋਜ਼ਲ ਨੂੰ ਵੀ ਸਾਰਿਆਂ ਨੇ ਅਸੀਂ ਵਾਚ ਕੇ ਉਹਨੂੰ ਰਿਜੈਕਟ ਕਰਤਾ ਸੀ ਕਿ ਇਹ ਪ੍ਰਪੋਜ਼ਲ ਮਤਲਬ ਸਾਡੇ ਕਿਸਾਨਾਂ ਦੇ ਹਿੱਤ ਦੇ ਵਿੱਚ ਬਹੁਤਾ ਪੁਖਤਾ ਨਜ਼ਰ ਨਹੀਂ ਆ ਰਿਹਾ ਜੀ।
ਤੇ ਜਿਸ ਤਰ੍ਹਾਂ ਤੁਸੀਂ ਸਟੇਜ ਦੇ ਉੱਪਰ ਉਹ ਕਿਹਾ ਸੀਗਾ ਸ਼ੰਭੂ ਮੋਰਚੇ ਤੇ ਵੀ ਕਿ ਮੈਨੂੰ ਕੈਂਸਰ ਹੈ, ਤੁਸੀਂ ਉਸ ਦੇ ਬਾਰੇ ਹਾਲਾਂਕਿ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਹੈਗੀ ਕਿਸ ਤਰ੍ਹਾਂ ਦਾ ਕੈਂਸਰ ਹੈ, ਕਿਹੜੀ ਸਟੇਜ ਤੇ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਕਿਹੜੀ ਸਟੇਜ ਹੈ, ਕਿਹੜੀ ਤਰ੍ਹਾਂ ਦਾ ਕੈਂਸਰ ਹੈ, ਇਹ ਤਾਂ ਤਾਂ ਮੱਥਾ ਮਾਰਨ ਦੀ ਲੋੜ ਹੈ ਜੇ ਜਿਉਣ ਦੀ ਉਮੀਦ ਬਹੁਤੀ ਰੱਖਣੀ ਹੋਵੇ ਤਾਂ। ਮੇਰਾ ਖਿਆਲ ਹੈ ਜਦੋਂ ਅਸੀਂ ਦਿੱਲੀ ਮੋਰਚੇ ਚੱਲ ਰਹੇ ਸੀ, ਉਸ ਵੇਲੇ ਇਹਦੀ ਡਿਕਲੇਰੇਸ਼ਨ ਡਾਕਟਰ ਨੇ ਕੀਤੀ ਸੀ ਕਿ ਤੁਹਾਨੂੰ ਪ੍ਰੋਸਟੇਟ ਦਾ ਕੈਂਸਰ ਹੈ, ਲੇਕਿਨ ਮੈਂ ਤੇ ਉਹਦੇ ਤੋਂ ਬੇਫਿਕਰ ਹੋ ਕੇ ਚੱਲ ਰਿਹਾ। ਮੈਂ ਤਾਂ ਇਹ ਸੋਚ ਕੇ ਚੱਲਿਆ ਕਿ ਬਿਮਾਰੀ ਦਾ ਨਾਂ ਸੁਣ ਕੇ ਥੋੜ੍ਹੀ ਬਹਿ ਜਾਣਾ ਘਰੇ। ਬਿਮਾਰੀਆਂ ਹੁੰਦੀਆਂ ਹੁੰਦੀਆਂ, ਲੜਾਈ ਲੜਨੀ ਥੋੜ੍ਹੀ ਛੱਡ ਦਿਆਂਗੇ, ਸਗੋਂ ਹੋਰ ਤੇਜ਼ੀ ਨਾਲ ਲੜਾਈ ਲੜਨੀ ਚਾਹੀਦੀ ਹੈ ਤਾਂ ਕਿ ਜੋ ਅਸੀਂ ਉਮੀਦ ਸੀ ਸਾਨੂੰ ਕਿ ਅਸੀਂ ਹਜੇ 60-65 ਸਾਲ ਦੇ ਹਾਂ ਅਤੇ ਹਜੇ ਹੋਰ 10 ਸਾਲ ਲੜ ਕੇ ਕਰਨ ਦੀ ਉਮੀਦ ਸੀ ਜਿਹੜੀ, ਉਹ ਇਹਦੇ 'ਚੋਂ ਐਂ ਲੱਗਦਾ ਵੀ ਇਹਦਾ ਟਾਈਮ ਥੋੜ੍ਹਾ ਟਾਈਮ ਬਾਉਂਡ ਹੈ। ਉਹ ਸਾਰਾ ਦਾ ਸਾਰਾ ਕੰਮ ਸਾਨੂੰ ਇੰਨੇ ਥੋੜ੍ਹੇ ਜਿਹੇ ਸਮੇਂ 'ਚ ਕਰਨਾ ਚਾਹੀਦਾ ਹੈ। ਇਹ ਸੋਚ ਰੱਖਣੀ ਚਾਹੀਦੀ ਹੈ, ਬਿਮਾਰੀ ਜਿਹੜੀ ਮਰਜ਼ੀ ਹੋਵੇ, ਬਿਮਾਰੀਆਂ ਦੇ ਮੂਹਰੇ ਮਤਲਬ ਗੋਡੇ ਟੇਕਣ ਨਾਲ ਬੰਦਾ ਲੜਾਈਆਂ ਨਹੀਂ ਲੜ ਸਕਦਾ ਜੀ।
ਹੁਣ ਤੱਕ 100 ਤੋਂ ਵੱਧ ਕਿਸਾਨ ਜਿਹੜੇ ਜ਼ਖਮੀ ਹੋ ਰਹੇ ਨੇ ਬਾਰਡਰਾਂ ਦੇ ਉੱਪਰ, ਕਈ ਕਿਸਾਨ ਸ਼ਹੀਦ ਵੀ ਹੋ ਰਹੇ ਨੇ। ਕੱਲ੍ਹ ਨੌਜਵਾਨ ਦੇ ਗੋਲੀ ਲੱਗੀ ਹੈ, ਉਸ ਤੋਂ ਪਹਿਲਾਂ ਵੀ ਕਈ ਨੌਜਵਾਨ ਜਿਹੜੇ ਅਜਿਹੇ ਨੇ ਜਿਨ੍ਹਾਂ ਦੇ ਛਰਲੇ ਲੱਗੇ ਨੇ, ਗੋਲੀਆਂ ਲੱਗੀਆਂ ਨੇ। ਉਸ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ?
ਦੇਖੋ, ਇਸੇ ਲਈ ਸਾਨੂੰ ਰਣਨੀਤੀ 'ਤੇ ਦੁਬਾਰਾ ਚਰਚਾ ਕਰਨੀ ਪੈ ਰਹੀ ਹੈ। ਸਾਡੇ ਕੱਲ੍ਹ ਕੱਲ੍ਹ ਜਿਹੜੇ ਮੁੰਡੇ ਜ਼ਖਮੀ ਹੋਏ ਨੇ ਉਹ 100 ਦੇ ਕਰੀਬ ਨੇ। ਇਹ ਤੋਂ ਪਹਿਲਾਂ 54 ਦੀ ਰਿਪੋਰਟ ਸਾਡੇ ਕੋਲੇ ਆ ਗਈ, ਹਾਂ 94 ਦੀ। 3-4 ਮੁੰਡੇ ਉਹ ਨੇ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ, ਇੱਕ ਮੁੰਡੇ ਦੀ ਅੱਜ ਜਾਨ ਚਲੀ ਗਈ। ਇਸ ਹਾਲਾਤ ਦੇ ਵਿੱਚ ਸਾਨੂੰ ਮੁੜ ਦੁਬਾਰਾ ਬੈਠ ਕੇ, ਸਿਰ ਜੋੜ ਕੇ ਬੈਠ ਕੇ ਇਹਦੇ 'ਤੇ ਕੋਈ ਅਸੀਂ ਰਣਨੀਤੀ ਘੜਨ ਦੀ ਲੋੜ ਹੈ ਕਿ ਇਹ ਅਸੀਂ ਘੱਟ ਤੋਂ ਘੱਟ ਨੁਕਸਾਨ ਨਾਲ ਵੱਡੀ ਪ੍ਰਾਪਤੀ ਕਿਵੇਂ ਕਰ ਸਕਦੇ ਹਾਂ।
ਜਿਹੜਾ ਨੌਜਵਾਨ ਸ਼ਹੀਦ ਹੋਇਆ, ਉਸ ਦੇ ਪੋਸਟਮਾਰਟਮ ਲਈ ਸਹਿਮਤੀ ਬਣੀ ਹੁਣ ਪ੍ਰਸ਼ਾਸਨ ਦੇ ਨਾਲ ਕਿ ਮੁਆਵਜ਼ਾ ਵਗੈਰਾ ਦਵਾਉਣਾ ਉਸ ਦੇ ਪਰਿਵਾਰ ਨੂੰ?
ਪ੍ਰਸ਼ਾਸਨ ਨੇ ਸਹਿਮਤੀ ਦਿੱਤੀ ਹੈ ਕਿ ਪਰਿਵਾਰ ਨੂੰ ਉਹ 40 ਲੱਖ ਦਾ ਮੁਆਵਜ਼ਾ ਦੇਣਗੇ। ਉਹਨਾਂ ਦੀ ਸਿਸਟਰ ਹੈ, ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਣਗੇ, ਉਹਦੇ ਸ਼ਹੀਦ ਦਾ ਦਰਜਾ ਦਿੱਤਾ ਜਾਏਗਾ ਉਹਨੂੰ। ਔਰ ਨਾਲ ਅਗਲੀ ਗੱਲ ਕਿ ਸ਼ਹੀਦ ਦਾ ਦਰਜਾ ਦੇਣ ਦੇ ਨਾਲ ਨਾਲ ਉਹਨੂੰ ਪੂਰੇ ਮਾਣ ਉਹਦੇ 'ਤੇ ਨੋਟੀਫਿਕੇਸ਼ਨ ਹੋਏਗਾ ਸ਼ਹੀਦ ਦੇ ਦਰਜੇ ਦਾ, ਸਰਕਾਰ ਐਲਾਨ ਕਰੇਗੀ।
ਇਹ ਗੱਲਾਂ ਸਾਡੇ ਨਾਲ ਮੰਨੀਆਂ ਨੇ ਤੇ ਨਾਲ ਇਹ ਵੀ ਮੰਨੀ ਹੈ ਸਰਕਾਰ ਨੇ ਕਿ ਅਸੀਂ ਹਰਿਆਣਾ ਗੌਰਮੈਂਟ ਦੇ ਉਹਨਾਂ ਉਹਨਾਂ ਬੰਦਿਆਂ ਦੇ ਉੱਤੇ ਘੇਰਾ ਲੈ ਕੇ ਪਾ ਕੇ ਸਾਰਿਆਂ ਤੇ ਪਰਚਾ ਦਰਜ ਕਰਾਂਗੇ, ਕਾਰਵਾਈ ਕਰਾਂਗੇ, ਜਿਨ੍ਹਾਂ ਨੇ ਸਾਡੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਸਾਡੇ ਕਿਸਾਨਾਂ ਤੇ ਹਮਲਾ ਕੀਤਾ।
ਕਈ ਨੌਜਵਾਨ ਲਾਪਤਾ ਹੋ ਗਏ, ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ? ਜਿਸ ਤਰ੍ਹਾਂ ਖਨੌਰੀ ਬਾਰਡਰ ਤੋਂ ਕਈ ਤਸਵੀਰਾਂ ਆ ਰਹੀਆਂ ਨੇ ਕਿ ਪੁਲਿਸ ਚੱਕ ਕੇ ਲੈ ਗਈ, ਜੇਲ੍ਹਾਂ 'ਚ ਦੇ ਰਹੇ ਨੇ।
ਅਸੀਂ ਅੱਜ ਮੰਗ ਕੀਤੀ ਹੈ ਸਰਕਾਰ ਤੋਂ ਇਹ ਵੀ ਕਿ ਅਸੀਂ ਤੁਹਾਨੂੰ ਉਹਨਾਂ ਦੇ ਨਾਮ ਦਿੰਦੇ ਹਾਂ ਔਰ ਚਸ਼ਮਦੀਦ ਅਗਵਾਹ ਦੇਵਾਂਗੇ। ਜਿਹੜੇ ਜਿਹੜੇ ਬੰਦਿਆਂ ਨੂੰ ਚੱਕ ਕੇ ਲਗਾਏ ਨੇ ਇੱਥੋਂ, ਉਹ ਸਾਡੇ ਮਸ਼ੀਨਰੀ ਤੋੜੀ ਭੰਨੀ ਗਈ, ਉਹਦੇ ਖਿਲਾਫ ਕਾਰਵਾਈ ਕਰੋ। ਸਾਡੇ ਜਿਹੜੇ ਕੁੱਟਮਾਰ ਕਰਕੇ ਬੰਦਿਆਂ ਨੂੰ ਚੱਕ ਕੇ ਲੈ ਕੇ ਗਏ ਨੇ, ਉਹ ਅਗਵਾ ਦਾ ਮੁਕੱਦਮਾ ਵੱਖਰਾ ਦਰਜ ਕਰੋ ਔਰ ਉਹ ਸਾਡੇ ਬੰਦੇ ਵਾਪਸ ਲੈ ਕੇ ਆਓ।
ਜਿਸ ਤਰ੍ਹਾਂ ਨਵਦੀਪ ਵਾਟਰ ਕੈਨਨ ਉੱਥੇ ਜੇਸੀਬੀ ਲੈ ਕੇ ਗਿਆ ਸੀਗਾ ਸ਼ੰਭੂ ਬਾਰਡਰ ਦੇ ਉੱਪਰ, ਪੋਕਲੈਨ ਮਸ਼ੀਨਾਂ ਜਾ ਰਹੀਆਂ ਸੀਗੀਆਂ, ਉਸ ਦੇ ਉੱਪਰ ਹਰਿਆਣਾ ਦੇ ਜਿਹੜੇ ਡੀਜੀਪੀ ਸੀਗੇ, ਉਹਨਾਂ ਨੇ ਪੰਜਾਬ ਦੇ ਡੀਜੀਪੀ ਨੂੰ ਚਿੱਠੀ ਲਿਖੀ, ਜਿਸ ਦੇ ਉੱਪਰ ਪੰਜਾਬ ਦੇ ਡੀਜੀਪੀ ਨੇ ਵੀ ਹੁਣ ਰੋਕ ਲਗਾਈ ਹੈ ਕਿ ਅੱਗੇ ਨਹੀਂ ਜਾਣਗੇ ਜੇਸੀਬੀ ਮਸ਼ੀਨਾਂ, ਪੰਜਾਬ ਪੁਲਿਸ ਤੈਨਾਤ ਕਰਤੀ ਹੈ।
ਦੇਖੋ, ਮੈਂ ਨਹੀਂ ਗਿਣਦਾ ਕਿ ਪੰਜਾਬ ਗੌਰਮੈਂਟ ਤੇ ਹਰਿਆਣਾ ਗੌਰਮੈਂਟ ਜਾਂ ਦਿੱਲੀ ਗੌਰਮੈਂਟ ਵੱਖਰੀਆਂ ਵੱਖਰੀਆਂ ਹੋਣਗੀਆਂ। ਗੌਰਮੈਂਟਾਂ ਸਾਰੀਆਂ ਇੱਕੋ ਚੀਜ਼ ਨੇ। ਸਾਡੇ ਲੰਗਰਾਂ ਤੇ ਵੀ ਰੋਕ ਲਾਈ ਗਈ ਹੈ, ਸਾਡੇ ਮਸ਼ੀਨਰੀ ਜਾਣ ਤੇ ਵੀ ਰੋਕ ਲੱਗੀ ਹੈ। ਤੋ ਇਸ ਕਰਕੇ ਅੰਦੋਲਨਕਾਰੀਆਂ ਨੂੰ ਜੇਕਰ ਸੋਚੀਏ ਕਿ ਕਿਸੇ ਗੌਰਮੈਂਟ ਤੋਂ ਸਪੋਰਟ ਮਿਲੇ ਤਾਂ ਫਿਰ ਅੰਦੋਲਨ ਹੋਏਗਾ, ਮੈਨੂੰ ਲੱਗਦਾ ਇਹ ਅੰਦੋਲਨਕਾਰੀ ਦੀ ਸੋਚ ਮਤਲਬ ਅਧੂਰੀ ਹੈ। ਅੰਦੋਲਨਕਾਰੀ ਨੂੰ ਤਾਂ ਇਹ ਸੋਚਣਾ ਪਏਗਾ ਕਿ ਮੈਂ ਇੱਥੋਂ ਉੱਥੇ ਕਿਵੇਂ ਜਾਣਾ ਹੈ, ਸਰਕਾਰ ਨੇ ਮੈਨੂੰ ਜਾਣ ਨਹੀਂ ਦੇਣਾ, ਉੱਥੇ ਮੈਂ ਪਹੁੰਚਣਾ ਕਿਵੇਂ ਹੈ, ਇਹ ਅੰਦੋਲਨਕਾਰੀ ਨੂੰ ਸੋਚਣਾ ਪਏਗਾ। ਅੰਦੋਲਨਕਾਰੀ ਇਹ ਸੋਚ ਕੇ ਬਹਿ ਜੇ ਕਿ ਸਰਕਾਰ ਮੈਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਵਾਵੇ ਤੇ ਮੈਂ ਫੇਰ ਅੰਦੋਲਨ 'ਚ ਜਾਊਂਗਾ, ਫਿਰ ਅੰਦੋਲਨ ਥੋੜ੍ਹੀ ਹੋ ਸਕਦਾ ਹੈ। ਇਤਿਹਾਸ ਵੇਖਣ ਨਾ ਲੋਕ ਅੰਦੋਲਨਕਾਰੀ ਆਪਦਾ ਕਿ ਕੀ ਕੀ ਪਿੱਛੇ ਕੁਝ ਹੋਇਆ ਹੈ। ਲੋਕਾਂ ਨੂੰ ਮਤਲਬ ਪਲ ਪਲ ਦੇ ਉੱਤੇ ਆਪਦੇ ਚਿਹਰੇ ਛੁਪਾ ਕੇ ਜਾਣਾ ਪੈ ਰਿਹਾ ਸੀ। ਅੱਜ ਨਿੱਕੀ ਜਿਹੀ ਗੱਲ ਤੇ ਲੋਕ ਇਹ ਕਹਿ ਦੇਣਗੇ ਸਾਡੇ ਤਾਂ ਜੀ ਕਰਫਿਊ ਵਰਗਾ ਮਾਹੌਲ ਬਣਿਆ ਹੋਇਆ। ਤੇ ਕਰਫਿਊ ਤਾਂ ਉਦੋਂ ਵੀ ਲੱਗਦਾ ਰਿਹਾ ਜਦੋਂ ਅੰਗਰੇਜ਼ਾਂ ਨਾਲ ਭਿੜਦੇ ਸੀ ਲੋਕ। ਜੇ ਆਪਣੇ ਵਰਗੇ ਡਰਪੋਕ ਹੁੰਦੇ ਉਹ ਫਿਰ ਲੜ ਲੈਂਦੇ, ਦੇਸ਼ ਆਜ਼ਾਦ ਹੋ ਜਾਂਦਾ। ਸੇਮ ਤਾਕਤਾਂ ਨਾਲ ਭਿੜਨ ਵਾਸਤੇ, ਲੜਨ ਵਾਸਤੇ ਸਾਰਾ ਕੁਝ ਕਰਨਾ ਪੈਣਾ। ਧੰਨਵਾਦ।
ਆਖਰੀ ਸਵਾਲ ਹੈ ਮੇਰਾ ਕਿ ਹੁਣ ਜਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਕਿ ਕੇਂਦਰ ਸਰਕਾਰ ਨੂੰ ਵੀ ਮੌਕਾ ਮਿਲਿਆ ਪਿਆ ਕਿ ਹੁਣ ਕਿਸਾਨ ਜਥੇਬੰਦੀਆਂ ਵੱਖੋ ਵੱਖ ਹੋਈਆਂ ਪਈਆਂ ਨੇ, ਕਈ ਗੱਲ ਚੱਲ ਰਹੀ ਉਹਨਾਂ ਦੇ ਨਾਲ ਇਕੱਠੇ ਹੋਣ ਦੀ?
ਕੋਈ ਚਿੰਤਾ ਨਹੀਂ, ਕੋਈ ਚਿੰਤਾ ਨਹੀਂ। ਅੰਦੋਲਨ ਵਰਲਡ 'ਚ ਜਾ ਚੁੱਕਿਆ, ਜਾ ਚੁੱਕਿਆ ਕਿ ਨਹੀਂ ਜਾ ਚੁੱਕਿਆ?
ਕੋਈ ਗੱਲਬਾਤ ਚੱਲ ਰਹੀ ਇਕੱਠੇ ਹੋਣ ਦੀ?
ਮੈਂ ਫੇਰ ਬੇਨਤੀ ਕਰਦਾ, ਅੰਦੋਲਨ ਵਰਲਡ 'ਚ ਜਾ ਚੁੱਕਿਆ। ਲੋਕਾਂ ਦਾ ਹਜੂਮ ਇਕੱਠ ਦੇਖ ਰਹੇ ਹੋ, ਦੇਖ ਰਹੇ ਹੋ ਨਾ? ਬਸ ਇੰਨਾ ਹੀ ਬਹੁਤ ਹੈ। ਧੰਨਵਾਦ।
ਪੰਜਵੇਂ ਦੌਰ ਦੀ ਮੀਟਿੰਗ 'ਚ ਜਾਓਗੇ?
ਆ ਅਸੀਂ ਮੀਟਿੰਗਾਂ ਦੇਖੋ, ਮੀਟਿੰਗ 'ਚੋਂ ਅਸੀਂ ਕਦੇ ਨਹੀਂ ਭੱਜਦੇ।
ਬੁਲਾ ਰਹੀ ਹੈ ਕੇਂਦਰ ਸਰਕਾਰ, ਕਹਿੰਦੇ ਮੀਟਿੰਗ ਅਸੀਂ ਤਿਆਰ ਹਾਂ ਕੇਂਦਰ।
ਕੋਈ ਨਹੀਂ, ਲੱਗੂਗਾ ਪਤਾ ਜਦੋਂ ਦੇਗੀ ਸਾਨੂੰ ਡੇਟ ਸੱਦਾ, ਉਦੋਂ ਦੇਖਾਂਗੇ। ਹਜੇ ਕਿਹੜਾ ਸੱਦਾ ਆਇਆ ਸਾਨੂੰ?
ਟਵੀਟ ਕੀਤਾ ਹੈ।
ਨਹੀਂ, ਟਵੀਟਾਂ ਨਾਲ ਟਵੀਟੋ ਟਵੀਟੀ ਖੇਡਣ ਨਾਲ ਗੱਲ ਥੋੜ੍ਹੀ ਬਣਦੀ। ਟਵੀਟਾਂ ਤੇ ਸੱਦੇ ਮੀਟਿੰਗਾਂ ਹੁੰਦੀਆਂ ਹੁੰਦੀਆਂ। ਟਵੀਟ ਤਾਂ ਜੇ ਜੀ ਇੱਕ ਟਵੀਟ ਹੈ, ਜੇ ਜੀ ਅਖਬਾਰ ਦੀ ਖਬਰ ਹੈ। ਜਦੋਂ ਸਾਨੂੰ ਸਾਡੇ ਏਜੰਡੇ ਤੇ ਗੱਲ ਕਰਨ ਲਈ ਤਿਆਰ ਹੋ ਕੇ ਸਰਕਾਰ ਸਾਨੂੰ ਸੱਦੇਗੀ ਕਿ ਭਾਈ ਆਓ, ਤੁਹਾਡੀ ਐਮਐਸਪੀ ਦੀ ਗਰੰਟੀ ਦੇ ਵਾਸਤੇ ਅਸੀਂ ਕਾਨੂੰਨ ਬਣਾਉਣ ਦੇ ਲਈ ਤੁਹਾਡੇ ਨਾਲ ਚਰਚਾ ਕਰਨ ਲਈ ਤਿਆਰ ਹਾਂ, ਆਓ ਬੈਠੋ, ਫਿਰ ਕਿਉਂ ਨਹੀਂ ਜਾਵਾਂਗੇ? ਜਾਵਾਂਗੇ ਅਸੀਂ।
ਹੁਣ ਖਨੌਰੀ ਬਾਰਡਰ ਚੱਲੇ ਹੋ ਫਿਰ?
ਹਾਂ, ਖਨੌਰੀ ਬਾਰਡਰ ਤੇ।
ਤਾਂ ਬਿਲਕੁਲ ਇਹ ਸਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਹੁਣ ਉਹ ਖਨੌਰੀ ਬਾਰਡਰ ਤੇ ਜਾਣਗੇ। ਤਾਂ ਖਨੌਰੀ ਬਾਰਡਰ ਤੇ ਪਹੁੰਚਣਗੇ ਜਗਜੀਤ ਸਿੰਘ ਡੱਲੇਵਾਲ। ਤਾਂ ਇਹ ਐਮਰਜੈਂਸੀ ਵਾਰਡ ਦੇ ਅੰਦਰ ਦੀ ਤਸਵੀਰ ਸੀਗੀ, ਅੰਦਰਲੀ ਤਸਵੀਰ ਸੀਗੀ, ਜਿੱਥੇ ਉਹਨਾਂ ਨੇ ਗੱਲਬਾਤ ਕੀਤੀ ਹੈ। Jagbani ਟੀਵੀ ਦੇ ਨਾਲ ਐਕਸਕਲੂਸਿਵ ਗੱਲਬਾਤ ਹੋਈ ਹੈ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਪੰਜਵੇਂ ਦੌਰ ਦੀ ਮੀਟਿੰਗ ਜਦੋਂ ਸਾਨੂੰ ਲਿਖਤੀ ਰੂਪ ਦੇ ਵਿੱਚ ਬੁਲਾਇਆ ਜਾਵੇਗਾ, ਜਦੋਂ ਸਾਨੂੰ ਸੱਦਾ ਮਿਲੇਗਾ, ਅਸੀਂ ਜ਼ਰੂਰ ਪਹੁੰਚਾਂਗੇ। ਲੇਕਿਨ ਜਿਹੜੇ ਟਵੀਟ ਕੀਤੇ ਜਾ ਰਹੇ ਨੇ ਕਿ ਮੀਟਿੰਗ ਬੁਲਾਉਣ ਨੂੰ ਅਸੀਂ ਤਿਆਰ ਹਾਂ, ਕਿਸਾਨ ਸਾਡੇ ਨਾਲ ਗੱਲਬਾਤ ਕਰਨ, ਅਸੀਂ ਉਸ ਨੂੰ ਮੰਨਦੇ ਨਹੀਂ ਹੈਗੇ, ਕਿਉਂਕਿ ਜਦੋਂ ਤੱਕ ਲਿਖਤੀ ਰੂਪ ਦੇ ਵਿੱਚ ਗੱਲਬਾਤ ਨਹੀਂ ਹੁੰਦੀ, ਉਦੋਂ ਤੱਕ ਅਸੀਂ ਤਿਆਰ ਨਹੀਂ ਹਾਂ ਮੀਟਿੰਗ ਦੇ ਵਿੱਚ ਜਾਣ ਲਈ। ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਕੱਲ੍ਹ ਨੌਜਵਾਨ ਸ਼ਹੀਦ ਹੋਇਆ 22 ਸਾਲਾਂ ਦਾ ਸ਼ੁਭਕਰਨ, ਤਾਂ ਉਸ ਦੇ ਪਰਿਵਾਰ ਨੂੰ ਪ੍ਰਸ਼ਾਸਨ ਨੇ ਸਹਿਮਤੀ ਜਤਾਈ ਹੈ ਕਿ 40 ਲੱਖ ਮੁਆਵਜ਼ਾ ਦਿੱਤਾ ਜਾਵੇਗਾ ਤੇ ਉਸ ਦੇ ਪਰਿਵਾਰ ਦੇ ਵਿੱਚ ਉਹਦੀ ਛੋਟੀ ਭੈਣ ਜਿਹੜੀ ਹੈ ਉਸ ਨੂੰ ਪੁਲਿਸ ਦੇ ਵਿੱਚ ਨੌਕਰੀ ਮਿਲੇਗੀ ਅਤੇ ਜਿਹੜਾ ਸ਼ਹੀਦੀ ਦਾ ਦਰਜਾ ਉਸ ਨੌਜਵਾਨ ਨੂੰ ਮਿਲੇਗਾ। ਤੇ ਜਿਹੜੇ ਹਾਲਾਤ ਬਣ ਰਹੇ ਨੇ ਤਾਂ ਉਹਨਾਂ ਦੇ ਉੱਪਰ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਬੜੇ ਮੰਦਭਾਗੇ ਹਾਲਾਤ ਨੇ ਜੋ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਕਿ ਗੱਲਬਾਤ ਕਰੇ ਅੱਗੇ ਆ ਕੇ ਅਤੇ ਸਹਿਮਤੀ ਜਿਹੜੀ ਹੈ ਉਹ ਜਤਾਵੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।